ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ ਦਸ ਦਸੰਬਰ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਪਿਛਲੇ ਦਿਨੀ ਪੰਜਾਬ ਦੇ ਵਿੱਚ ਜਿੰਨੇ ਮੀਂਹ ਦੀ ਉਮੀਦ ਸੀਗੀ, ਉਸ ਦੇ ਮੁਕਾਬਲੇ ਨਾ ਮਾਤਰ ਜਿਹਾ ਹੀ ਪਿਆ, ਹਲਕੀ ਕਣਮਣ ਜਿਹੀ ਰਹੀ। ਜ਼ਿਆਦਾਤਰ ਉਸ ਸਿਸਟਮ ਦਾ ਜ਼ੋਰ ਪਹਾੜਾਂ ਦੇ ਵਿੱਚ ਲੱਗਾ, ਉੱਥੇ ਮੀਂਹ ਵੀ ਦੇਖਿਆ ਗਿਆ ਤੇ ਵੱਡੀ ਪੱਧਰ ਤੇ ਬਰਫ਼ਬਾਰੀ ਦਾ ਦੌਰ ਵੀ ਦੇਖਿਆ ਗਿਆ। ਨੀਮ ਪਹਾੜੀ ਇਲਾਕਿਆਂ ਦੇ ਵਿੱਚ ਵੀ, ਸ਼ਿਮਲੇ ਵਰਗੇ ਸ਼ਹਿਰ ਦੇ ਵਿੱਚ ਵੀ ਅਗੇਤੀ ਬਰਫ਼ਬਾਰੀ ਹੋਈ ਹੈ। ਸੋ ਜਿਸ ਕਰਕੇ ਪੰਜਾਬ ਦੇ ਵਿੱਚ ਠੰਡ ਦਾ ਵਧਣਾ ਲਾਜ਼ਮੀ ਸੀਗਾ। ਪੰਜਾਬ ਦੇ ਵਿੱਚ ਸੁੱਕੀ ਠੰਡ ਦੇ ਵਿੱਚ ਵਾਧਾ ਹੋਵੇਗਾ ਤਾਂ ਸ਼ੀਤ ਲਹਿਰ ਵਰਗਾ ਮਾਹੌਲ ਬਣਿਆ ਹੋਇਆ ਹੈ। ਅੱਜ ਦਸ ਦਸੰਬਰ ਨੂੰ ਪੰਜਾਬ ਦੇ ਕਾਫੀ ਸਾਰੇ ਹਿੱਸਿਆਂ ਦੇ ਵਿੱਚ ਮੌਸਮ ਤਾਂ ਸਾਫ਼ ਬਣਿਆ ਹੋਇਆ ਹੈ, ਪਰ ਸਵੇਰ ਵੇਲੇ ਕੋਹਰਾ ਵੀ ਕਾਫੀ ਖੇਤਰਾਂ ਦੇ ਵਿੱਚ ਪਿਆ ਹੋਇਆ ਹੈ। ਤਕਰੀਬਨ ਸਾਰੇ ਹੀ ਪੰਜਾਬ ਦੇ ਵਿੱਚ ਹਲਕਾ ਜਿਹਾ ਤੋਂ ਦਰਮਿਆਨਾ ਜਿਹਾ ਕੋਹਰਾ ਦੇਖਣ ਨੂੰ ਮਿਲ ਰਿਹਾ ਹੈ, ਜਿਸ ਕਰਕੇ ਪੰਜਾਬ ਦਾ ਸਵੇਰ ਦਾ ਟੈਂਪਰੇਚਰ ਵੀ ਕਾਫੀ ਹੇਠਾਂ ਵੱਲ ਨੂੰ ਗਿਆ ਹੈ, ਜਿਹੜਾ ਕਿ ਘੱਟ ਤੋਂ ਘੱਟ ਚਾਰ ਪੰਜ ਡਿਗਰੀ ਦੇ ਆਸ-ਪਾਸ ਦਰਜ ਕੀਤਾ ਜਾਵੇਗਾ ਤੇ ਜਿਹੜਾ ਦਿਨ ਦਾ ਟੈਂਪਰੇਚਰ ਹੈ ਉਹ ਵੀ ਅਠਾਰਾਂ ਉੱਨੀ ਡਿਗਰੀ ਤੋਂ ਜ਼ਿਆਦਾ ਕਿਸੇ ਵੀ ਹਿੱਸਿਆਂ ਦੇ ਵਿੱਚ ਜਾਂਦਾ ਹੋਇਆ ਦਿਖਾਈ ਨਹੀਂ ਦੇਵੇਗਾ। ਮੌਸਮ ਪੂਰੀ ਤਰ੍ਹਾਂ ਨਾਲ ਸਾਫ਼ ਰਹੇਗਾ, ਪੱਛੋਂ ਦੀ ਹਵਾ ਲਗਾਤਾਰ ਖੁੱਲ੍ਹ ਕੇ ਚੱਲੇਗੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਟੈਂਪਰੇਚਰ ਵੀ ਹੇਠਾਂ ਵੱਲ ਨੂੰ ਜਾਵੇਗਾ ਤੇ ਨਾਲ ਹੀ ਜਿਹੜਾ ਕੋਹਰਾ ਆ ਇਸ ਦੀ ਵੀ ਮਨਿਆਦ ਹੋਰ ਜ਼ਿਆਦਾ ਵਧੇਗੀ। ਇਸ ਤੋਂ ਜ਼ਿਆਦਾ ਵੀ ਕੋਹਰਾ ਦੇਖਣ ਨੂੰ ਮਿਲੇਗਾ ਤੇ ਠੰਡ ਵਿੱਚ ਵੀ ਵੱਡੇ ਪੱਧਰ ਤੇ ਵਾਧਾ ਤੁਹਾਨੂੰ ਦੇਖਣ ਨੂੰ ਮਿਲਦਾ ਰਹੇਗਾ। ਪਹਾੜਾਂ ਦੇ ਵਿੱਚ ਉਸੇ ਤਰ੍ਹਾਂ ਹੀ ਬਰਫ਼ਬਾਰੀ ਦਾ ਦੌਰ ਤੇ ਠੰਡ ਵਿੱਚ ਲਗਾਤਾਰ ਵਾਧਾ ਰਹੇਗਾ। ਪੰਜਾਬ ਦੇ ਵਿੱਚ ਵੀ ਵਾਧਾ ਰਹੇਗਾ ਤੇ ਨਾਲ ਲੱਗਦੇ ਇਲਾਕੇ ਹਰਿਆਣਾ, ਰਾਜਸਥਾਨ, ਉੱਥੇ ਵੀ ਠੰਡ ਦੇ ਵਿੱਚ ਵਾਧਾ ਦੇਖਿਆ ਜਾਵੇਗਾ। ਕੁੱਲ ਮਿਲਾ ਕੇ ਕਹਾਣੀ ਇੰਨੀ ਕੁ ਹੈ ਕਿ ਅਗਲੇ ਪੰਜ ਤੋਂ ਛੇ ਦਿਨ ਪੰਜਾਬ ਦੇ ਵਿੱਚ ਇਸੇ ਤਰ੍ਹਾਂ ਹੀ ਸੁੱਕੀ ਠੰਡ ਪੈਂਦੀ ਰਹੇਗੀ। ਮੀਂਹ ਹਨੇਰੀ ਦਾ ਕੋਈ ਵੀ ਮੌਜੂਦਾ ਸਮੇਂ ਦੇ ਵਿੱਚ ਨਾਂ ਨਿਸ਼ਾਨ ਨਹੀਂ ਰਹੇਗਾ ਤੇ ਧੁੰਦ ਵਿੱਚ ਵੀ।